ਦੋਸਤੋ, ਇਸ ਹਫਤੇ ਦੀ ਸਭ ਤੋਂ ਵੱਡੀ ਘਟਨਾ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ। ਉਸ ਤੋਂ ਬਾਅਦ ਕੀ ਹੁੰਦਾ ਹੈ, ਕੀ ਹੋ ਰਿਹਾ ਹੈ, ਉਹ ਸਭ ਤੁਹਾਡੇ ਸਨਮੁਖ ਹੈ। ਅਕਾਲੀ ਦਲ ਨਰੈਣ ਸਿੰਘ ਚੌੜਾ ਨੂੰ ਸਭ ਤੋਂ ਪਹਿਲਾਂ ਕਾਂਗਰਸ ਨਾਲ ਜੋੜਨ ਦਾ ਯਤਨ ਕਰਦਾ ਹੈ। ਇਸ ਤੋਂ ਇਲਾਵਾ ਕੁਝ CCTV footage ਜਾਰੀ ਕਰ ਦਿੱਤੀਆਂ ਜਾਂਦੀਆਂ ਨੇ। ਉਹਦੇ 'ਚ ਪੁਲਿਸ ਪ੍ਰਸ਼ਾਸਨ ਦੇ ਇੱਕ SP ਨੂੰ ਨਰੈਣ ਸਿੰਘ ਚੌੜਾ ਦੇ ਨਾਲ ਹੱਥ ਮਿਲਾਉਂਦਿਆਂ ਦਿਖਾਇਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਕਿ ਸ਼ਾਇਦ ਸਾਜ਼ਿਸ਼ਨ ਇਹ ਹਮਲਾ ਕੀਤਾ ਗਿਆ। ਇੱਕ ਐਸੀ ਫੁਟੇਜ ਵੀ ਜਾਰੀ ਕੀਤੀ ਜਾਂਦੀ ਹੈ ਜਿਹਦੇ 'ਚ ਕਥਿਤ ਦਾਅਵਾ ਕੀਤਾ ਜਾਂਦਾ ਹੈ ਕਿ ਸਿਵਲ ਵਰਦੀ 'ਚ ਤਾਇਨਾਤ, ਸਾਦੇ ਕੱਪੜਿਆਂ 'ਚ ਤਾਇਨਾਤ ਇੱਕ ਪੁਲਸੀ ਨੇ ਨਰੈਣ ਸਿੰਘ ਚੌੜਾ ਨੂੰ ਇਸ਼ਾਰਾ ਕੀਤਾ। ਇਹ ਸਾਰੇ ਦਾਅਵੇ ਆਪਣੀ ਥਾਂ ਤੇ ਆ। ਇੱਕ ਪਾਸੇ ਕਾਂਗਰਸ ਨਾਲ ਜੋੜਿਆ ਜਾ ਰਿਹਾ, ਦੂਸਰੇ ਪਾਸੇ ਸੱਤਾਧਾਰੀ ਧਿਰ ਦੇ ਨਾਲ, ਤੇ ਤੀਸਰੇ ਪਾਸੇ ਕੁਝ ਲੋਕ ਥਿਊਰੀ ਦੇ ਰਹੇ ਆ ਕਿ ਇਹ ਏਜੰਸੀਆਂ ਦਾ ਕਾਰਾ ਹੈ। ਮੈਂ ਆਪਣੇ ਸਾਰੇ ਰੁਖ ਚਲੰਤ ਪ੍ਰੋਗਰਾਮਾਂ ਦੇ ਵਿੱਚ ਜੋ ਇਸ ਸੰਦਰਭ 'ਚ ਸੀਗੇ, ਪਿਛਲੇ ਵੱਖ-ਵੱਖ ਮੰਚਾਂ ਤੇ ਦੇ ਚੁੱਕਾ ਵਾਂ, ਤੇ ਮੈਨੂੰ ਏਜੰਸੀਆਂ ਵਾਲੀ ਥਿਊਰੀ ਤੇ ਇੰਨਾ ਜ਼ਿਆਦਾ ਯਕੀਨ ਇਸ ਵਾਸਤੇ ਨਹੀਂ ਕਿਉਂਕਿ ਜਦੋਂ ਡੀਪ ਸਟੇਟ ਕੋਈ ਕੰਮ ਕਰਵਾਉਂਦੀ ਹੈ ਨਾ, ਤਾਂ ਬਹੁਤ ਤੇਜ਼ ਬੰਦਿਆਂ ਨੂੰ ਚੁਣਦੀ ਹੈ, ਬਹੁਤ ਟ੍ਰੇਨਡ ਬੰਦਿਆਂ ਨੂੰ ਚੁਣਦੀ ਹੈ, ਨਾ ਕਿ ਕਿਸੇ ਬਜ਼ੁਰਗ ਨੂੰ ਜਿਸ ਨੇ ਡੱਬ ਚੋਂ ਆਪਣਾ ਵੈਪਨ ਕੱਢਣ ਵਾਸਤੇ ਹੀ ਬਹੁਤ ਸਮਾਂ ਲੈ ਲਿਆ। ਖੈਰ, ਮੈਂ ਥੋੜਾ ਤੁਹਾਨੂੰ ਪਿੱਛੇ ਲੈ ਜਾਣਾ। ਨਰੈਣ ਸਿੰਘ ਚੌੜਾ ਬਾਰੇ ਤੁਸੀਂ ਸਭ ਕੁਝ ਸੁਣ ਲਿਆ ਹੋਊ, ਪੜ੍ਹ ਲਿਆ ਹੋਊ ਕਿ ਕਿਸ ਤਰ੍ਹਾਂ 84 ਤੋਂ ਬਾਅਦ ਪਾਕਿਸਤਾਨ ਜਾਂਦੇ ਆ ਨਰੈਣ ਸਿੰਘ ਚੌੜਾ ਹੋਰੀ, ਕੁਝ ਹੋਰ ਸਾਥੀ ਜਿਹੜੇ ਸੀ। ਉਸ ਤੋਂ ਬਾਅਦ ਨਰੈਣ ਸਿੰਘ ਚੌੜਾ 95 ਦੇ ਆਸ-ਪਾਸ ਇੱਧਰ ਆਉਂਦਾ, ਉੱਥੇ ਫਿਰ ਕਹਿ ਲਓ ਗ੍ਰਿਫਤਾਰੀ ਹੁੰਦੀ ਹੈ, ਜਿਹਦੇ ਤੇ ਇੱਕ ਕੰਟਰੋਵਰਸੀ ਅੱਗੇ ਸਰਵਣ ਸਿੰਘ ਅਗਵਾਨ, ਜਿਹੜੇ ਭਰਾਤਾ ਨੇ ਭਾਈ ਸਤਵੰਤ ਸਿੰਘ ਅਗਵਾਨ ਦੇ, ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀਗੀ, ਇਹਨਾਂ ਦੀ ਆਪਸ ਦੇ ਵਿੱਚ ਵੀ ਬਹੁਤ ਬਹਿਸ ਮੁਬਾਹਿਸੇ ਵਾਲੀ ਕਹਾਣੀ ਜਿਹੜੀ ਆ ਸੋਸ਼ਲ ਮੀਡੀਆ ਤੇ ਚੱਲਦੀ ਹੈ। ਉਹ ਕਹਿੰਦੇ ਕਿ ਇਹਨੇ ਫੜਾਇਆ ਤੇ ਉਹ ਕਹਿੰਦੇ ਕਿ ਤੁਸੀਂ ਖੁਦ ਬਈ ਸਰੈਂਡਰ ਕੀਤਾ, ਵਗੈਰਾ ਵਗੈਰਾ। ਇਸ ਤੋਂ ਇਲਾਵਾ ਇੱਕ ਹੋਰ ਜਿਹਦੇ ਪਿਤਾ ਜੀ ਸ਼ਾਇਦ ਖਾੜਕੂ ਸੰਘਰਸ਼ ਦੇ ਵਿੱਚ ਲੇਖੇ ਲੱਗੇ, ਉਹ ਕੁੜੀ ਦਾ ਵੀ ਕਾਫੀ ਕੰਟਰੋਵਰਸ਼ੀਅਲ ਕਹਿ ਲਓ ਕਿ ਮਾਮਲਾ ਜਿਹੜਾ ਨਰੈਣ ਸਿੰਘ ਚੌੜਾ ਨਾਲ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਛੱਡ ਦਿਓ। ਬੁੜੇਲ ਜੇਲ੍ਹ ਬ੍ਰੇਕ ਕਾਂਡ, ਉਹਦੇ ਵਿੱਚ ਨਰੈਣ ਸਿੰਘ ਚੌੜਾ ਦਾ ਨਾਮ ਆਉਂਦਾ ਹੈ। ਉਸ ਤੋਂ ਅੱਗੇ ਜਦੋਂ ਕਾਂਗਰਸ ਸਰਕਾਰ ਚਲੇ ਜਾਂਦੀ ਹੈ, ਨਰੈਣ ਸਿੰਘ ਚੌੜਾ ਉਸ ਵੇਲੇ ਗ੍ਰਿਫਤਾਰ ਕੀਤਾ ਜਾਂਦਾ ਜਿਸ ਵੇਲੇ ਅਕਾਲੀ ਪਾਵਰ 'ਚ ਆ ਗਏ ਸੀਗੇ। ਅਕਾਲੀ ਜਦੋਂ ਪਾਵਰ 'ਚ ਆਏ, ਨਰੈਣ ਸਿੰਘ ਚੌੜਾ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾਂਦਾ ਕਿ ਉਸ ਵੇਲੇ ਨਰੈਣ ਸਿੰਘ ਚੌੜਾ ਤੇ ਨਾ ਸਿਰਫ ਤਸਕਰੀ ਦੇ ਇਲਜ਼ਾਮਾਤ ਲਾਏ ਗਏ, ਬਲਕਿ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ। ਠੀਕ ਹੈ, ਅੱਜ ਜੇ ਤੁਸੀਂ ਨਰੈਣ ਸਿੰਘ ਚੌੜਾ ਦੇ ਕੁਝ ਮਹੀਨਿਆਂ ਦੇ ਪਹਿਲਾਂ ਜਾ ਕੇ ਪੋਸਟ ਚੈੱਕ ਕਰੋਗੇ ਤਾਂ ਉਹਦੇ ਵਿੱਚ ਜਥੇਦਾਰ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਮੋਤਬਾਰ ਹੈ, ਉਹਨਾਂ ਨੂੰ ਸੰਬੋਧਨ ਹੋ ਕੇ ਵੀ ਜਾਂ ਲਬੋ ਲਬਾਬ ਹੈ ਜੋ ਕਿ ਬਾਦਲ ਪਰਿਵਾਰ ਨੂੰ ਮਾਫ ਨਹੀਂ ਕੀਤਾ ਜਾਣਾ ਚਾਹੀਦਾ, ਤੁਸੀਂ ਇਹਨਾਂ ਵਾਸਤੇ ਰਸਤਾ ਬਣਾ ਰਹੇ ਹੋ, ਵਗੈਰਾ ਵਗੈਰਾ, ਯਾਨੀ ਮਨ ਦੀ ਭੜਾਸ। ਪਰ ਜਿਸ ਵੇਲੇ ਅਕਾਲੀ ਰਾਜ ਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਵੇਲੇ ਤੱਕ ਬੇਅਦਬੀ ਦੀਆਂ ਘਟਨਾਵਾਂ ਦਾ ਦੂਰ ਦੂਰ ਤੱਕ ਕੋਈ ਸੰਭਾਵੀ ਸੰਕੇਤ ਵੀ ਨਹੀਂ ਸੀ। ਪਰ ਇਸ ਦਰਮਿਆਨ ਕੀ ਹੁੰਦਾ ਹੈ, ਮਾਨਸਾ ਦੇ ਵਿੱਚ ਸੁਖਬੀਰ ਸਿੰਘ ਇੱਕ ਰੈਲੀ ਕਰਦੇ ਆ, ਸੁਖਬੀਰ ਸਿੰਘ ਬਾਦਲ। ਕਿਹਾ ਜਾਂਦਾ ਕਿ ਨਰੈਣ ਸਿੰਘ ਚੌੜਾ ਉਸ ਰੈਲੀ 'ਚ ਮਾਝੇ ਤੋਂ ਚੱਲ ਕੇ ਮਾਲਵੇ 'ਚ ਪਹੁੰਚੇ ਸੀਗੇ ਤੇ ਬਿਲਕੁਲ ਮੰਚ ਦੇ ਐਨ ਨੇੜੇ ਪਹੁੰਚ ਗਏ ਜਿੱਥੋਂ ਆਸਾਨੀ ਨਾਲ ਫਾਇਰ ਕੀਤਾ ਜਾ ਸਕਦਾ ਸੀ। ਦੋ ਵਾਰੀ ਨਿਸ਼ਾਨਾ ਬਣਾ ਵੀ ਲਿਆ ਗਿਆ। ਦੋਏ ਵਾਰੀ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਉਸ ਵੇਲੇ ਵੀ ਬਚ ਗਏ। ਕਿਉਂ? ਕਿਉਂਕਿ ਵਿੱਚ ਕੋਈ ਬਾਡੀਗਾਰਡ ਜਾਂ ਪੁਲਿਸ ਮੁਲਾਜ਼ਮ ਉਹ ਨਿਸ਼ਾਨੇ ਤੇ ਆ ਰਿਹਾ ਸੀਗਾ। ਉਸ ਤੋਂ ਬਾਅਦ ਜਦੋਂ ਇਹ ਇਨਪੁਟ ਤਤਕਾਲੀ ਡੀਜੀਪੀ ਸੁਮੇਧ ਸੈਣੀ ਨੂੰ ਮਿਲਦੀ ਹੈ ਤਾਂ ਦੱਸਦੇ ਆ ਕਿ ਉਸ ਵੇਲੇ ਏਜੰਸੀਆਂ ਦੇ ਹੱਥਾਂ ਪੈਰਾਂ ਦੀ ਪੈ ਗਈ। ਉਦੋਂ ਬਾਅਦ ਹੀ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਬਹੁਤ ਪੁਖਤਾ ਕਰ ਦਿੱਤੀ ਜਾਂਦੀ ਹੈ ਸਾਹਿਬ। ਇਹਦਾ ਮਤਲਬ ਫਿਰ ਕੀ ਹੈ ਕਿ ਠੀਕ ਹੈ, ਕਈ ਵਾਰ ਇਨਸਾਨ, ਅੱਜ ਕੱਲ ਕੁਝ ਗੈਂਗਸਟਰ ਵੀ ਹੈ, ਉਹ ਵੀ ਰਾਸ਼ਟਰਵਾਦ ਪੇਸ਼ ਕਰਦੇ ਆ ਆਪਣੇ ਦਿਲ ਦਾ, ਪਰ ਉਹ ਰਾਸ਼ਟਰਵਾਦ ਜਿਹੜਾ ਹੈ ਉਹ ਕਈਆਂ ਨੂੰ ਖਿੱਚਦਾ ਜ਼ਰੂਰ ਹੈ, ਪਰ ਜੇ ਆਪਾਂ ਦੇਖੀਏ ਤਾਂ ਪਿੱਛੇ ਤਾਂ ਉਹ ਕੁਝ ਹੋਰ ਵੀ ਲੁਕੋਈ ਬੈਠੇ ਆ ਨਾ। ਉਹਨਾਂ ਦੇ ਆਪਣੇ ਨੈਕਸਸ ਨੇ, ਆਪਣੇ ਉਹਨਾਂ ਦੇ ਗਰੋਹ ਨੇ, ਆਪਣੀ ਉਹਨਾਂ ਦੀ ਕ੍ਰਾਈਮ ਦੀ ਦੁਨੀਆ, ਆਪਣੀ ਉਹਨਾਂ ਦੀ ਵਸੂਲੀ ਦੀ ਦੁਨੀਆ ਹੈ ਸਭ। ਨਰੈਣ ਸਿੰਘ ਚੌੜਾ ਨੇ ਜੋ ਕਦਮ ਚੁੱਕਿਆ, ਕੀ ਉਹਦੇ ਪਿੱਛੇ ਇੱਕ ਵੱਡਾ ਕਾਰਨ ਜੋ ਅਕਾਲੀ ਰਾਜ ਦੇ ਵਿੱਚ ਮੁਕੱਦਮੇਬਾਜ਼ੀ ਹੋਈ, ਇਲਜ਼ਾਮਾਤ ਲੱਗੇ ਜਾਂ ਜੋ ਖੱਜਲ ਖੁਆਰੀ ਹੋਈ, ਹੋ ਸਕਦਾ ਟੌਰਚਰ ਵੀ ਹੋਇਆ ਹੋਵੇ, ਮੈਨੂੰ ਪਤਾ ਨਹੀਂ ਹੈ, ਨਰੈਣ ਸਿੰਘ ਚੌੜਾ ਖੁਦ ਦੱਸ ਸਕਦਾ। ਜੋ ਸਭ ਕੁਝ ਹੋਇਆ, ਕੀ ਉਹਦੇ ਵਾਸਤੇ ਜ਼ਿੰਮੇਵਾਰ ਮੰਨਿਆ ਕਿ ਮੇਰੇ ਨਾਲ ਸੁਖਬੀਰ ਸਿੰਘ ਬਾਦਲ ਜਾਂ ਅਕਾਲੀਆਂ ਨੇ ਇਸ ਤਰ੍ਹਾਂ ਕੀਤਾ ਹੈ? ਤੇ ਫਿਰ ਜਦੋਂ ਮਨ 'ਚ ਗੰਢ ਵੱਜ ਜਾਂਦੀ ਹੈ, ਦੂਸਰੀਆਂ ਘਟਨਾਵਾਂ ਉਸ ਗੰਢ ਨੂੰ ਨਫ਼ਰਤ ਦੀ ਖੇਤੀ 'ਚ ਤਬਦੀਲ ਵੀ ਕਰ ਦਿੰਦੀ ਹੈ। ਤਾਂ ਇਹ ਇੱਕ ਪੱਖ ਹੈ ਜਿਸ ਨੂੰ ਵਿਚਾਰਿਆ ਜਾਣਾ ਚਾਹੀਦਾ। ਇਹਨਾਂ ਥਿਊਰੀਆਂ ਦੇ ਜਿਹੜੇ ਜਾਲ ਬੁਣੇ ਜਾ ਰਹੇ, ਮੈਂ ਉਹਨਾਂ ਥਿਊਰੀਆਂ ਦੇ ਵਿੱਚੋਂ ਹੀ ਇੱਕ ਸਵਾਲ ਕੱਢ ਕੇ ਤੁਹਾਡੇ ਸਾਹਮਣੇ ਰੱਖਿਆ। ਮੈਂ ਕਦੇ ਕਿਸੇ ਵੀ ਥਾਂ ਤੇ ਜਾ ਕੇ ਨਹੀਂ ਕਹਿੰਦਾ ਕਿ ਸਾਹਿਬ ਆਹੀ ਦੁਨੀਆ ਦਾ ਅੰਤਮ ਸੱਚ ਹੈ। ਮੈਂ ਤੁਹਾਨੂੰ ਇੱਕ ਹੋਰ ਆਸਪੈਕਟ ਦੇਣ ਦਾ ਯਤਨ ਕੀਤਾ ਹੈ ਕਿ ਇਸ ਪੱਖ ਤੋਂ ਵੀ ਮਾਮਲਾ ਵਿਚਾਰਿਆ ਜਾ ਸਕਦਾ। ਰਹੀ ਗੱਲ ਹੁਣ ਦੂਸਰੀ, ਨਰੈਣ ਸਿੰਘ ਚੌੜਾ ਇੱਕ ਕਿਰਦਾਰ ਇਸ ਸਾਰੇ ਪ੍ਰਕਰਨ 'ਚ, ਤੇ ਦੂਸਰਾ ਕਿਰਦਾਰ ਕੌਣ ਹੈ? ਸੁਖਬੀਰ ਬਾਦਲ ਸਾਹਿਬ। ਸੁਖਬੀਰ ਬਾਦਲ ਕੀ ਕਦੇ ਸੁਖਬੀਰ ਸਿੰਘ ਬਾਦਲ ਬਣ ਸਕੇਗਾ? ਇਹ ਵੀ ਇੱਕ ਵੱਡਾ ਪ੍ਰਸ਼ਨ। ਤੁਸੀਂ ਕਹੋਗੇ ਕਿ ਸੁਖਬੀਰ ਸਿੰਘ ਬਾਦਲ, ਜੀ ਹਾਂ ਉਹ ਹੈ, ਪਰ ਅੱਜ ਵੀ ਮੀਡੀਆ ਉਹਨਾਂ ਨੂੰ ਇੱਕ ਅਕਾਲੀ ਲੀਡਰ ਦੇ ਤੌਰ ਤੇ ਜੋ ਸਿੰਘ ਲਾ ਕੇ ਜਾਂ ਜਥੇਦਾਰ ਅੱਗੇ ਲਾ ਕੇ ਪੇਸ਼ ਕਰਦਾ ਹੁੰਦਾ ਸੀ, ਉਹ ਨਹੀਂ ਕਰਦਾ ਸੁਖਬੀਰ ਬਾਦਲ ਆਮ ਬੋਲ ਚਾਲ ਦੀ ਭਾਸ਼ਾ 'ਚ ਵੀ। ਤਾਂ ਇਹ ਸਫ਼ਰ ਕੀ ਇੱਥੋਂ ਸ਼ੁਰੂ ਹੋਣ ਜਾ ਰਿਹਾ ਸੀ? ਦੇਖੋ, ਅੰਦਰੂਨੀ ਹਮਦਰਦੀ ਸੁਖਬੀਰ ਸਿੰਘ ਬਾਦਲ ਦੇ ਪਾਸ ਇਸ ਸਾਰੇ ਮਾਮਲੇ 'ਚ ਹੈ। ਹਾਲਾਂਕਿ ਦਸਤਾਰ ਜਿਸ ਤਰ੍ਹਾਂ ਨਰਾਇਣ ਸਿੰਘ ਚੌੜਾ ਦੀ ਲੱਥੀ, ਉਹਦੇ 'ਚ ਇੱਕ ਧਿਰ ਨੇ ਬੁਰਾ ਮਨਾਇਆ ਕਿ ਬਈ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ, ਚਾਹੇ ਉਹ ਗਰਮ ਖਿਆਲੀ ਵੀ ਹੋਣ, ਕਿ ਨਹੀਂ ਘਟਨਾ ਮੰਦਭਾਗੀ ਹੈ, ਦਰਬਾਰ ਸਾਹਿਬ 'ਚ ਐਸਾ ਹੋਣਾ, ਖੁਦ ਸਿੰਘ ਸਾਹਿਬ ਕਹਿ ਚੁੱਕੇ ਨੇ ਗਿਆਨੀ ਰਘਵੀਰ ਸਿੰਘ ਜੀ ਕਿ ਇਹ ਇੱਕ ਤਰ੍ਹਾਂ ਨਾਲ ਸੇਵਾਦਾਰ ਤੇ ਹਮਲਾ ਹੈ। ਤਾਂ ਸੇਵਾਦਾਰ ਕਿੱਥੋਂ ਦਾ? ਅਕਾਲ ਤਖਤ ਸਾਹਿਬ ਤੋਂ ਜੋ ਤਨਖਾਹ ਲੱਗੀ ਹੈ ਉਸ ਨੂੰ ਭੁਗਤਣ ਵਾਲਾ। ਇਹ ਬਹੁਤ ਵੱਡੀ ਸਟੇਟਮੈਂਟ ਹੈ ਜੇ ਇਸ ਨੂੰ ਬਰੀਕੀ ਦੇ ਨਾਲ ਤੁਸੀਂ ਜਾਂਚੋ ਪੜਤਾਲੋਗੇ। ਚਲੋ ਖੈਰ, ਉਹ ਥੋੜਾ ਜਿਹਾ ਮਾਮਲਾ ਟੇਢਾ ਹੋਇਆ, ਇੱਕ ਬਿਰਤਾਂਤ ਕਾਊਂਟਰ ਕਰਨ ਦਾ ਯਤਨ ਕੀਤਾ ਗਿਆ, ਪਰ ਓਵਰਆਲ ਸੁਖਬੀਰ ਸਿੰਘ ਬਾਦਲ ਨੇ ਸਿੰਪਥੀ, ਹਮਦਰਦੀ ਗੇਨ ਕੀਤੀ ਆ। ਕੀ ਇਹ ਹਮਦਰਦੀ ਜਿਹੜੀ ਹੈ ਉਹ 2027 ਤੱਕ ਚਲੇ ਜਾਵੇਗੀ ਸਰ? ਇਹ ਇੱਕ ਵੱਡਾ ਪ੍ਰਸ਼ਨ ਹੈ।
ਕਿਉਂਕਿ ਹਾਲੇ ਘਟਨਾਵਾਂ ਦਾ ਵਾਪਰਨਾ ਬਾਕੀ ਹੈ। ਮੈਂ ਐਸੀਆਂ ਘਟਨਾਵਾਂ ਦੀ ਕੋਈ ਕਾਮਨਾ ਨਹੀਂ ਕਰ ਰਿਹਾ ਜਾਂ ਭਵਿੱਖਬਾਣੀ ਨਹੀਂ ਕਰ ਰਿਹਾ ਜੋ ਅੰਮ੍ਰਿਤਸਰ ਵਿਖੇ ਵਾਪਰੀਆਂ, ਨਹੀਂ, ਮੈਂ ਕਹਿ ਰਿਹਾ ਕਿ ਹਾਲੇ ਸਿਆਸੀ ਘਟਨਾਵਾਂ ਜਿਹੜੀਆਂ ਟੁੱਟ ਭੱਜ ਚੋਂ ਗੁਜ਼ਰਨਗੀਆਂ, ਜੋ ਘਾਟੇ ਮੁਨਾਫਿਆਂ ਚੋਂ ਨਿਕਲਣਗੀਆਂ, ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ ਸਾਂ ਕਿ ਹਾਲੇ ਤੋਂ ਅਸੀਂ ਜੇ ਤੈਅ ਕਰ ਲਈਏ ਕਿ 2027 ਵਾਸਤੇ ਹਮਦਰਦੀ ਮਿਲ ਗਈ ਆ, ਮੈਨੂੰ ਲੱਗਦਾ ਕਿ ਇਹ ਸਵਾਲ ਕਾਹਲਾਪਨ ਹੈ। ਸਾਨੂੰ ਹਾਲੇ ਹੋਰ ਹਾਲਾਤ ਦੇਖਣੇ ਪੈਣਗੇ, ਸਾਨੂੰ ਦੇਖਣਾ ਪਊਗਾ ਕਿ ਲੋਕਾਂ ਦਾ ਜਿਹੜਾ ਨਜ਼ਰੀਆ ਹੈ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਇਮੇਜ ਜਿਹੜੀ ਹੈ ਕਿ ਇੱਕ ਇਸ ਤਰ੍ਹਾਂ ਦੇ ਲੀਡਰ ਦੀ ਬਣਦੀ ਹੈ ਕਿ ਹਾਂ, ਦੁਬਾਰਾ ਸੁਖਬੀਰ ਸਿੰਘ ਬਾਦਲ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਪਰ ਇਤਿਹਾਸ ਕੁਝ ਹੋਰ ਕਹਿੰਦਾ ਹੈ। ਮੈਂ ਕੋਈ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਵਿਅਕਤੀ ਨਹੀਂ ਹਾਂ ਸਾਹਿਬ, ਪਰ ਮਿਸਾਲਾਂ ਯਾਦ ਰਹਿੰਦੀਆਂ ਨੇ। ਹੁੰਦਾ ਕੀ ਹੈ ਕਿ ਜੋ ਵੀ ਵੱਡੇ ਲੀਡਰ, ਸਿੱਖ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਯਾਫਤਾ ਹੋਏ, ਉਹ ਮੁੜ ਕਦੇ ਕਾਮਯਾਬ ਨਹੀਂ ਹੋਏ। ਦੋ ਮਿਸਾਲਾਂ ਦੇਨਾ, ਸੁਰਜੀਤ ਸਿੰਘ ਬਰਨਾਲਾ, ਬੂਟਾ ਸਿੰਘ, ਮੁੜ ਕਦੇ ਉਹਨਾਂ ਦੇ ਪੈਰ ਨਹੀਂ ਲੱਗੇ। ਕੀ ਸੁਖਬੀਰ ਸਿੰਘ ਬਾਦਲ ਅਪਵਾਦ ਸਾਬਤ ਹੋਣਗੇ, ਇੱਕ ਹਟਵੀਂ ਮਿਸਾਲ ਸਾਬਤ ਹੋਣਗੇ? ਇਹ ਇੱਕ ਪ੍ਰਸ਼ਨ ਚਿੰਨ੍ਹ ਰਹੇਗਾ ਸਰ। ਵੈਸੇ ਗਿਆਨੀ ਜੈਲ ਸਿੰਘ, ਉਹਨਾਂ ਬਾਰੇ ਵੀ ਤੁਹਾਨੂੰ ਪਤਾ ਹੈ ਨਾ, ਸਿੱਖ ਸੈਂਟੀਮੈਂਟ ਕਿਸ ਤਰ੍ਹਾਂ ਦੇ ਸੀ, ਬਾਅਦ ਦੇ ਵਿੱਚ ਸਭ ਪਤਨ ਹੋ ਗਿਆ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਮਿਸਾਲ ਬਣਨਗੇ ਜਾਂ ਬੁਰਾ ਹਾਲ ਬਣਨਗੇ, ਇਹ ਹਾਲੇ ਕੁਝ ਵੀ ਕਹਿਣਾ ਸੰਭਵ ਨਹੀਂ ਕਿ ਉਹ ਰਾਜਨੀਤੀ ਨੂੰ ਕੰਟੀਨਿਊ ਕਰਨਗੇ। ਪਰ ਦੇਖੋ, ਜਦੋਂ ਰਾਜੀਵ ਗਾਂਧੀ ਦੇ ਹਤਿਆਰਿਆਂ ਨੂੰ ਗਾਂਧੀ ਫੈਮਿਲੀ ਵੱਲੋਂ ਮਾਫੀ ਦਿੱਤੀ ਗਈ ਤਾਂ ਬਹੁਤ ਪੋਜ਼ਿਟਿਵ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਪ੍ਰਿਯੰਕਾ ਰਾਹੁਲ ਗਾਂਧੀ ਦੀ ਇਮੇਜ ਸਥਾਪਿਤ ਹੋਈ। ਕੀ ਸੁਖਬੀਰ ਸਿੰਘ ਬਾਦਲ ਇੱਥੇ ਮਾਫੀ ਦਾ ਸੋਚ ਸਕਦੇ ਸੀਗੇ? ਇਹ ਗੱਲ ਬਹੁਤ ਵੱਡੀ ਕਹਿ ਰਿਹਾ ਮੈਂ ਸਾਹਿਬ, ਤੁਸੀਂ ਸ਼ਾਇਦ ਇੱਕਦਮ ਠਠੰਬਰ ਜਾਓਗੇ ਕਿ ਹੈਂ, ਸੁਖਬੀਰ ਸਿੰਘ ਬਾਦਲ ਨਰਾਇਣ ਸਿੰਘ ਚੌੜਾ ਨੂੰ ਮਾਫੀ ਦੇ ਦਿੰਦੇ? ਜੀ ਹਾਂ, ਇਹ ਗੱਲ ਕਿੱਥੋਂ ਮੈਂ ਫੜੀ ਜਾਂ ਮੇਰੇ ਜ਼ਿਹਨ 'ਚ ਕਿੱਥੋਂ ਆਈ?
ਗੱਲ ਸਰ ਆਈ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਹੁਤ ਇੱਕ ਹੰਬਲ ਤਰੀਕੇ ਨਾਲ ਗ੍ਰੈਟੀਟਿਊਡ ਦਿਖਾਇਆ, ਸ਼ੁਕਰਾਨਾ ਦਿਖਾਇਆ ਉਹਨਾਂ ਪੁਲਿਸ ਮੁਲਾਜ਼ਮਾਂ ਦਾ, ਬਹਾਦਰ ਪੁਲਿਸ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਸੀਨਾ ਡਾਹ ਕੇ ਇਸ ਹਮਲੇ ਨੂੰ ਨਾਕਾਮ ਕਰ ਦਿੱਤਾ। ਜਦ ਸ਼ੁਕਰਾਨਾ ਤੁਹਾਡੇ ਹਿਰਦੇ ਚੋਂ ਨਿਕਲਦਾ ਹੈ ਨਾ, ਉਹ ਇੱਕ ਬਹੁਤ ਕਹਿ ਲਓ ਕਿ ਵਧੀਆ ਇਨਸਾਨ ਜਾਂ ਵਧੀਆ ਇਨਸਾਨ ਦੇ ਭਾਵ ਹੋਣ ਦੀ ਨਿਸ਼ਾਨੀ ਹੈ। ਤਾਂ ਸ਼ੁਕਰਾਨੇ ਤੋਂ ਮਾਫੀ ਕੋਈ ਬਹੁਤੀ ਦੂਰ ਨਹੀਂ ਹੁੰਦੀ ਸਾਹਿਬ। ਇੱਕ ਦੇਖੋ, ਫੈਸਲਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਣਾਉਣਾ ਸੀਗਾ ਜਾਂ ਬਣਾਉਣਾ ਹੈ, ਇਹ ਉਹਨਾਂ ਦੀ ਪੋਲਿਟਿਕਸ, ਉਹਨਾਂ ਦੀ ਰਣਨੀਤੀ ਦਾ ਹਿੱਸਾ ਹੈ। ਪਰ ਕੀ ਇਹਦੇ ਤੇ ਇੱਕ ਮਿੰਟ ਲਈ ਜੇ ਆਪਾਂ ਸੋਚੀਏ ਬਤੌਰ ਵਿਸ਼ਲੇਸ਼ਕ ਜਾਂ ਬਤੌਰ ਆਡੀਅੰਸ, ਤਾਂ ਜੇ ਮੰਨ ਲਓ ਅਜਿਹਾ ਕਦਮ ਚੁੱਕਿਆ ਜਾਂਦਾ ਹੈ ਅਕਾਲੀ ਦਲ ਵੱਲੋਂ ਅੱਗੇ ਜਾ ਕੇ, ਤਾਂ ਫਿਰ ਦੇਖੋ ਕਿ ਹਮਦਰਦੀ ਜਾਂ ਉਸ ਤੋਂ ਬਾਅਦ ਦਾ ਇੱਕ ਇਮੇਜ ਦਾ ਨਿਖਰਨਾ, ਇੱਕ ਛਵੀ ਦਾ ਨਿਖਰਨਾ ਕਿਸ ਪੱਧਰ ਦਾ ਹੋਏਗਾ। ਹਾਲੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬਹੁਤ ਗੱਲਾਂ ਆਪਾਂ ਕਰਨੀਆਂ ਨੇ, ਸੀਪੀਸੀ ਨਾਲ ਬਣੇ ਰਹੋ, ਬਹੁਤ ਕੁਝ ਵਾਪਰਨਾ ਹੈ। 26 ਦੀਆਂ ਘਟਨਾਵਾਂ, 25 ਦੀਆਂ ਘਟਨਾਵਾਂ ਦੇਖਣਯੋਗ ਹੋਣਗੀਆਂ, ਨਾ ਭੁੱਲਣਯੋਗ ਹੋਣਗੀਆਂ, ਬਹੁਤ ਕੁਝ ਹੋਏਗਾ। ਪਰ ਹਾਲ ਫਿਲਹਾਲ ਇਹੀ ਕੁਝ ਹੋ ਰਿਹਾ ਹੈ ਕਿ ਬਹਿਸ ਮੁਬਾਹਿਸਾ ਬਹੁਤ ਹੈ, ਜ਼ੋਰ ਸ਼ੋਰ ਬਹੁਤ ਹੈ, ਘਟਨਾਵਾਂ ਦਾ ਸਿਲਸਿਲੇਵਾਰ ਤਰੀਕੇ ਨਾਲ ਵਾਪਰਨਾ ਬਹੁਤ ਹੈ, ਪਰ ਪੰਜਾਬ ਲਈ ਜੋ ਹੋ ਰਿਹਾ ਹੈ ਬਹੁਤ ਥੋੜਾ ਹੈ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।